ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜਿਹੜੀ ਕਿ ਮੋਰਨੀ ਪੱਗ, ਤੇ ਕਈ ਵੀਰਾਂ ਦਾ ਕਮੈਂਟ ਆਇਆ ਸੀ ਵੀ ਮੋਰਨੀ ਦਸਤਾਰ ਲੈ ਕੇ ਆਓ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਮੋਰਨੀ ਦਸਤਾਰ ਦੀ ਵੀਡੀਓ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਆਏ ਨੇ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਆਏ ਨੇ, ਸਾਡੇ Facebook page ਨੂੰ ਜਿਹੜੀ ਕਿ ਫੋਲੋ ਜ਼ਰੂਰ ਕਰ ਲੈਣ। ਮੋਰਨੀ ਪੱਗ ਦਾ ਆਪਾਂ ਪਹਿਲਾਂ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਲੈ ਕੇ ਆਉਣਾ, ਤੇ ਮੋਰਨੀ ਪੱਗ ਦਾ ਆਪਾਂ ਜਿਹੜੀ ਕਿ ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਸਿਰ ਦੇ ਸੈਂਟਰ 'ਚੋਂ ਆਪਾਂ ਲੜ ਲੈ ਕੇ ਆਉਣਾ ਮੋਰਨੀ ਦਸਤਾਰ ਦਾ। ਆਪਾਂ ਜਿਹੜੇ ਕਿ ਲੜ ਨੂੰ ਅੱਧੀ ਅੱਖ ਅਤੇ ਅੱਧੀ ਗੱਲ ਢੱਕਦੇ ਹੋਏ ਆਪਾਂ ਆਪਣਾ ਮੋਰਨੀ ਦਸਤਾਰ ਦਾ ਪਹਿਲਾ ਲੜ ਲਗਾ ਦੇਣਾ ਹੈ। ਆਪਾਂ ਆਪਣੀ ਮੋਰਨੀ ਦਸਤਾਰ ਦਾ ਪਹਿਲਾ ਲੜ ਲਗਾਉਣ ਤੋਂ ਬਾਅਦ ਲੜ ਨੂੰ ਬੈਕ ਤੋਂ ਪਿੰਚ ਕਰਨਾ ਉਸੇ ਤਰ੍ਹਾਂ। ਅਤੇ ਜਦੋਂ ਵੀ ਆਪਾਂ ਦਸਤਾਰ ਸਜਾਉਣੀ ਹੈ, ਗੱਲ ਦਾ ਧਿਆਨ ਜ਼ਰੂਰ ਰੱਖਣਾ ਜੋ ਆਪਣੀ ਜਿਹੜੀ ਕਿ ਪੂਣੀ ਦਾ ਮੋਟਾ ਪਾਸਾ ਉਹ ਉਹ ਜਿਹੜਾ ਕਿ ਉਤਲੀ ਸਾਈਡ 'ਤੇ, ਪਤਲਾ ਪਾਸਾ ਥੱਲਲੀ ਸਾਈਡ ਹੋਣਾ ਚਾਹੀਦਾ। ਅਤੇ ਆਪਾਂ ਆਪਣੀ ਮੋਰਨੀ ਦਸਤਾਰ ਦਾ ਸੈਕਿੰਡ ਲੜ ਬੈਕ ਤੋਂ ਪਿੰਚ ਕਰਾਂਗੇ। ਲੜ ਨੂੰ ਬੈਕ ਤੋਂ ਪਿੰਚ ਕਰਨ ਤੋਂ ਬਾਅਦ ਜਿਹੜਾ ਕੀ ਆ ਉਹਦਾ ਲੜ ਨੂੰ ਬੈਕ ਤੋਂ ਪਿੰਚ ਕੀਤਾ, ਅਤੇ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ, ਆਪਾਂ ਇਹ ਲੜ ਉਹਦੇ ਉੱਪਰੋਂ ਲੈ ਕੇ ਆਵਾਂਗੇ। ਉਹਦੇ ਉੱਪਰੋਂ ਲਿਆ ਕੇ, ਉਹਦੇ ਉੱਪਰੋਂ ਵੀ ਨਹੀਂ, ਮਤਲਬ ਸਮਝੋ ਆਪਣੀ ਮੋਰਨੀ ਦਸਤਾਰ ਸਜਾ ਰਹੇ ਹਾਂ, ਇਹਦਾ ਫਾਸਲਾ ਜਿਹੜਾ ਕਿ ਦੋਨੇ ਸਾਈਡਾਂ ਤੋਂ ਬਰਾਬਰ ਹੁੰਦਾ, ਤਾਂ ਆਪਾਂ ਉਹਦੇ ਬਾਹਲਾ ਉੱਪਰੋਂ ਨਹੀਂ ਲੈ ਕੇ ਆਉਣਾ, ਮਤਲਬ ਫਾਸਲਾ ਠੀਕ ਠੀਕ ਰੱਖਦੇ ਹੋਏ, ਆਪਾਂ ਬਰਾਬਰ ਰੱਖਦੇ ਹੋਏ ਫਾਸਲਾ ਆਪਾਂ ਜਿਹੜਾ ਕਿ ਲੜ ਉੱਪਰੋਂ ਲੈ ਕੇ ਆਉਣਾ। ਅਤੇ ਲੜ ਨੂੰ ਉਹਦੇ ਸੈਂਟਰ ਦੇ ਵਿੱਚ ਮੋੜਨ ਤੋਂ ਬਾਅਦ ਲੜ ਨੂੰ ਆਪਾਂ ਜਿਹੜੇ ਕਿ ਚੌੜਾ ਕਰ ਦੇਣਾ। ਅਤੇ ਮੋਰਨੀ ਦਸਤਾਰ ਦੇ ਜਦੋਂ ਵੀ ਆਪਾਂ ਹਰੇਕ ਲੜ ਲਗਾਉਣੇ ਆ, ਲੜ ਲੜ ਨੂੰ ਜਿਹੜਾ ਕਿ ਚੌੜਾ ਕਰਨਾ, ਲੜ ਨੂੰ ਚੌੜਾ ਕਰਕੇ ਆਪਾਂ ਲਗਾਉਣੇ ਨੇ ਸਾਰੇ ਲੜ। ਅਤੇ ਲੜ ਨੂੰ ਚੌੜਾ ਕਰਕੇ ਆਪਾਂ ਆਪਣੀ ਮੋਰਨੀ ਦਸਤਾਰ ਜਿਹੜੇ ਕਿ ਸੈਕਿੰਡ ਲੜ ਵੀ ਲਗਾ ਦੇਣਾ ਹੈ। ਅਤੇ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੇ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀਆਂ, ਗੋਲ ਦਸਤਾਰਾਂ ਦੀ ਦਮਾਲੇ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੇ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਜਦੋਂ ਹੁਣ ਆਪਾਂ ਆਪਣਾ ਜਿਹੜਾ ਕਿ ਤੀਜਾ ਲੜ, ਉਹ ਵੀ ਉਸੇ ਤਰ੍ਹਾਂ ਜਿਹੜਾ ਆਪਾਂ ਉੱਪਰੋਂ ਪਹਿਲਾਂ ਲੜ ਲਗਾਇਆ ਸੀਗਾ ਉਹਦੇ ਬਰਾਬਰ ਲੈ ਕੇ ਆਉਣਾ, ਉਸ ਤੋਂ ਨੀਵਾਂ ਨਹੀਂ ਲਗਾਉਣਾ, ਕਿਉਂਕਿ ਮੋਰਨੀ ਦਸਤਾਰ ਦੇ ਵਿੱਚ ਆਪਾਂ ਲੜ ਨੀਵੇਂ ਨਹੀਂ ਲੈ ਕੇ ਆਉਣੇ, ਇਹਦੇ ਵਿੱਚ ਆਪਾਂ ਆਪਣੇ ਲੜ ਬਰਾਬਰ ਰੱਖਾਂਗੇ। ਜਿਹੜਾ ਆਪਾਂ ਉੱਪਰ ਪਹਿਲਾਂ ਲਗਾਇਆ ਸੀਗਾ ਉਸ ਨੂੰ ਲੜ ਤੋਂ ਬਰਾਬਰ ਲਿਆ ਕੇ, ਉਸ ਤੋਂ ਆਪਾਂ ਜਿਹੜੇ ਕਿ ਲੜ ਨੂੰ ਬਰਾਬਰ ਲਿਆਉਣ ਤੋਂ ਬਾਅਦ ਲੜ ਨੂੰ ਆਪਾਂ ਚੌੜਾ ਕਰ ਲੈਣਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਅਤੇ ਮੋਰਨੀ ਦਸਤਾਰ ਦੇ ਜਿਹੜੇ ਕਿ ਆਪਣੇ ਸਾਰੇ ਲੜ ਨੇ, ਉਹ ਆਪਾਂ ਜਿਹੜੀ ਕਿ ਲੜ ਮੋਟੇ ਨਹੀਂ ਲਗਾਉਣੇ। ਮੋਰਨੀ ਦਸਤਾਰ ਜਿਹੜੇ ਕਿ ਆਪਣੇ ਲੜ ਨੇਗੇ, ਉਹ ਆਪਾਂ ਪਤਲੇ ਹੀ ਰੱਖਣੇ ਨੇਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਪਾਂ ਤੀਜੇ ਲੜ ਤੋਂ ਬਾਅਦ ਜਿਹੜਾ ਕਿ ਆਪਣੇ ਲੜਾਂ ਨੂੰ ਖੋਲ੍ਹਣਾ ਸ਼ੁਰੂ ਕਰ ਦੇਣਾ। ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਲੜ ਨੂੰ ਚੌੜਾ ਕਰਕੇ ਆਪਾਂ ਆਪਣਾ ਤੀਸਰਾ ਲੜ ਵੀ ਲਗਾ ਦੇਣਾ ਹੈ। ਅਤੇ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀਆਂ ਹੋਰ ਨਵੇਂ ਨਵੇਂ ਦਸਤਾਰ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਸਿੱਖਣਾ ਚਾਹੁੰਦੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜੇ ਤੁਹਾਨੂੰ ਕੋਈ ਵੀ ਦਸਤਾਰ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਤੁਹਾਨੂੰ ਕਮੈਂਟਾਂ ਦੇ ਵਿੱਚ ਜਿਹੜੇ ਕਿ ਜ਼ਰੂਰ ਦੱਸ ਦਿਓ। ਅਸੀਂ ਉਸ ਪ੍ਰੋਬਲਮ ਦੀ, ਜਿਹੜੀ ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਉਸ ਦੀ ਸੋਲਿਊਸ਼ਨ ਦੀ ਵੀਡੀਓ ਲੈ ਕੇ ਜਿਹੜੀ ਕਿ ਤੁਹਾਡੇ ਮੂਹਰੇ ਜ਼ਰੂਰ ਹਾਜ਼ਰ ਹੋਵਾਂਗੇ।
ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣੀ ਜਿਹੜੀ ਕਿ ਮੋਰਨੀ ਦਸਤਾਰ ਦਾ ਤੀਜੇ ਲੜ ਦੇ ਵਿੱਚ ਵੀ ਆਪਾਂ ਸਫਾਈ ਪ੍ਰੋਪਰ ਤਰੀਕੇ ਨਾਲ ਕਰਨੀ ਹੈ। ਤੇ ਜਦੋਂ ਵੀ ਆਪਾਂ ਜਿਹੜੀ ਮਰਜ਼ੀ ਸਟਾਈਲ ਦੀ ਦਸਤਾਰ ਸਜਾਉਣੀ ਆ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਹਰੇਕ ਲੜ ਆਪਾਂ ਜਿਹੜੀ ਕਿ ਨੋਜ਼ ਦੇ ਸੈਂਟਰ ਦੇ ਵਿੱਚ ਮੋੜਨੇ ਆ, ਨੱਕ ਦੀ ਸੇਧ ਦੇ ਵਿੱਚ ਆਪਾਂ ਮੋੜਨੇ ਆ ਲੜ ਆਪਣੇ। ਕਈ ਵੀਰ ਕੀ ਕਰਦੇ ਨੇ, ਉਹ ਪਤਾ ਕੀ ਕਰਦੇ ਨੇਗੇ, ਉਹ ਲੜ ਜਿਹੜੀ ਕਿ ਨੋਜ਼ ਦੇ ਸੈਂਟਰ ਦੇ ਵਿੱਚ ਨਹੀਂ ਮੋੜਦੇ, ਫਿਰ ਉਹ ਕਹਿੰਦੇ ਨੇ ਕਿ ਸਾਡੇ ਤੋਂ ਜਿਹੜੀ ਕਿ ਦਸਤਾਰ ਹੀ ਟੇਢੀ ਬੰਨੀ ਗਈ। ਗੱਲ ਉਹ ਨਹੀਂ ਹੁੰਦੀ ਵੀ ਦਸਤਾਰ ਟੇਢੀ ਬੰਨੀ ਗਈ, ਆਪਾਂ ਜਿਹੜੀ ਕਿ ਲੜ ਹੀ ਨਹੀਂ ਜਦੋਂ ਮੋੜਨੇ ਨੋਜ਼ ਦੇ ਸੈਂਟਰ ਦੇ ਵਿੱਚ, ਆਪਣੀ ਦਸਤਾਰ ਦੀ ਆਟੋਮੈਟਿਕਲੀ ਸ਼ੇਪ ਜਿਹੜੀ ਕਿ ਟੇਢੀ ਹੋਊਗੀ। ਤੇ ਜਦੋਂ ਵੀ ਆਪਾਂ ਆਪਣੀ ਹਰੇਕ ਲੜ ਮੋੜਨੇ ਆ, ਨੋਜ਼ ਦੇ ਸੈਂਟਰ ਦੇ ਵਿੱਚ ਹੀ ਲੜ ਮੋੜਨੇ ਆ। ਤੇ ਜਦੋਂ ਹੁਣ ਆਪਾਂ ਆਪਣਾ ਚੌਥਾ ਲੜ ਲਗਾਉਣਾ ਬੈਕ ਤੋਂ ਪਿੱਚ ਕਰਕੇ, ਤੇ ਆਪਾਂ ਜਿਹੜਾ ਉੱਪਰੋਂ ਤੀਜਾ ਲੜ ਲਗਾਇਆ ਸੀਗਾ, ਦੂਜਾ ਲੜ ਲਗਾਇਆ ਸੀਗਾ, ਉਹ ਲੜ ਆਪਾਂ ਉਸਦੇ ਬਰਾਬਰ ਲਿਆ ਕੇ ਉਸ ਲੜ ਦਾ ਫਾਸਲਾ ਜਿਹੜਾ ਕਿ ਉਸਦੇ ਬਰਾਬਰ ਲਿਆਉਣ ਤੋਂ ਬਾਅਦ ਲੜ ਨੂੰ ਨੋਜ਼ ਦੇ ਸੈਂਟਰ ਦੇ ਵਿੱਚ ਪਿੰਚ ਕਰਕੇ ਤੇ ਆਪਾਂ ਆਪਣੀ ਮੋਰਨੀ ਦਸਤਾਰ ਦੇ ਲੜ ਜਿਹੜੇ ਕਿ ਪਤਲੇ ਹੀ ਰੱਖਣੇ ਆ, ਆਪਾਂ ਆਪਣੇ ਲੜ ਮੋਟੇ ਨਹੀਂ ਕਰਨੇ ਵਾਲੇ। ਤੇ ਜਦੋਂ ਵੀ ਆਪਾਂ ਇਸ ਦੇ ਹਰੇਕ ਲੜ ਲਗਾਉਣੇ ਆ, ਲੜ ਨੂੰ ਜਿਹੜੇ ਕਿ ਆ ਆਪਾਂ ਚੌੜੇ ਕਰਕੇ ਲਗਾਉਣੇ ਆ ਹਰੇਕ ਲੜ, ਕਿਉਂਕਿ ਜਿੱਥੇ ਆਪਣੇ ਇੱਧਰਲੀ ਸਾਈਡ ਦੇ ਪੇਚ ਬਣਨੇ ਚਾਹੀਦੇ ਆ, ਉਸੇ ਤਰ੍ਹਾਂ ਸਾਡੇ ਇੱਧਰਲੀ ਸਾਈਡ ਦੇ ਵੀ ਪੇਚ ਬਣਨੇ ਚਾਹੀਦੇ ਨੇ। ਤੇ ਇਸ ਕਰਕੇ ਆਪਾਂ ਜਿਹੜੇ ਕਿ ਲੜ ਮੋਰਨੀ ਦਸਤਾਰ ਜਿਹੜੇ ਕਿ ਚੌੜੇ ਲਗਾਉਣੇ ਆ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਕਿਸੇ ਵੀਰ ਨੂੰ ਜਿਹੜੀ ਕਿ ਮੋਰਨੀ ਦਸਤਾਰ ਸਿੱਖਣਾ ਚਾਹੁੰਦਾ ਵੀਰ ਜਾਂ ਸਿੱਖ ਰਿਹਾ ਹੈ, ਉਹਨੂੰ ਕੋਈ ਵੀ ਮੋਰਨੀ ਦਸਤਾਰ ਸਜਾਉਣ ਦੇ ਵਿੱਚ ਉਸ ਵੀਰ ਨੂੰ ਕੋਈ ਵੀ ਪ੍ਰੋਬਲਮ ਆ ਰਹੀ ਆ ਆ ਰਹੀ ਆ ਉਹ ਸਾਡੀ ਇਹ ਵੀਡੀਓ ਜਿਹੜੀ ਕਿ ਜ਼ਰੂਰ ਦੇਖੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੇ ਹੋਰ ਵੀਰਾਂ ਤੱਕ, ਕਿਉਂਕਿ ਮੈਨੂੰ ਪਤਾ ਵੀ ਕਈ ਵੀਰਾਂ ਮੋਰਨੀ ਦਸਤਾਰ ਸਜਾਉਣ ਦੇ ਵਿੱਚ ਕਈ ਵਾਰ ਛੋਟੀ ਛੋਟੀ ਪ੍ਰੋਬਲਮ ਹੀ ਹੁੰਦੀਆਂ ਨੇ, ਉਹ ਇਸ ਵੀਡੀਓ ਤੋਂ ਤੁਹਾਨੂੰ ਜਿਹੜੀ ਕਿ ਜ਼ਰੂਰ ਉਹ ਪ੍ਰੋਬਲਮ ਦਾ ਸੋਲੂਸ਼ਨ ਤੁਹਾਨੂੰ ਮਿਲ ਜੂਗਾ। ਤੇ ਜਿਹੜੇ ਵੀ ਸਾਡੀ ਵੀਡੀਓ ਦੇਖਦੇ ਨੇਗੇ, ਉਹ ਨਾ ਕੀ ਕਰਿਆ ਕਰੋ, ਕਈ ਵੀਰ ਮੈਂ ਦੇਖ ਕਈ ਵੀਰ ਜਿਹੜੇ ਕਿ ਨੇ ਵੀਡੀਓ ਸਕਿੱਪ ਕਰ ਦਿੰਦੇ ਨੇ, ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਜਿਹੜੀ ਕਿ ਫੁੱਲ ਵਾਚ ਕਰਿਆ ਕਰੋ, ਕਿਉਂਕਿ ਕਈ ਵਾਰ ਕੋਈ ਇੰਪੋਰਟੈਂਟ ਗੱਲਾਂ ਹੁੰਦੀਆਂ ਨੇ, ਕਈ ਵਾਰ ਉਹਦੇ 'ਚ ਹੀ ਤੁਹਾਡੀ ਗਲਤੀ ਹੁੰਦੀ ਆ। ਤੇ ਵੀਡੀਓ ਨੂੰ ਜਿਹੜੀ ਕਿ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਇਸ ਨਾਲ ਤੁਹਾਨੂੰ ਤੁਹਾਡੀ ਦਸਤਾਰ ਦੇ ਵਿੱਚ ਕੋਈ ਵੀ ਜਿਹੜੀ ਕਿ ਪ੍ਰੋਬਲਮ ਆਉਂਦੀ ਉਹਦਾ ਸੋਲੂਸ਼ਨ ਮਿਲ ਸਕੇ। ਤੇ ਜਦੋਂ ਹੁਣ ਆਪਾਂ ਆਪਣਾ ਪੰਜਵਾਂ ਲੜ ਲਗਾਉਣਾ, ਜਿਹੜਾ ਆਪਾਂ ਉੱਪਰੋਂ ਤੀਜਾ ਲੜ ਲਗਾਇਆ ਸੀਗਾ, ਚੌਥਾ ਲੜ ਆਪਾਂ ਉਸਦੇ ਬਰਾਬਰ ਲਾਉਣਾ। ਚੌਥਾ ਲੜ ਆਪਾਂ ਉਸਦੇ ਬਰਾਬਰ ਲਿਆਉਣ ਤੋਂ ਬਾਅਦ ਨੋਜ਼ ਦੇ ਸੈਂਟਰ ਦੇ ਵਿੱਚ ਆਪਾਂ ਜਿਹੜਾ ਕਿ ਆਪਾਂ ਆਪਣੇ ਪੰਜਵੇਂ ਲੜ ਨੂੰ ਪਿੰਚ ਕਰਨਾ। ਨੋਜ਼ ਦੇ ਸੈਂਟਰ ਦੇ ਵਿੱਚ ਆਪਾਂ ਆਪਣੇ ਲੜ ਨੂੰ ਪਿੰਚ ਕਰਕੇ ਉਹਦਾ ਫਾ ਆਪਾਂ ਲੜ ਨੂੰ ਥੋੜ੍ਹਾ ਜਿਹਾ ਚੌੜਾ ਕਰ ਦੇਣਾ। ਤੇ ਆਪਾਂ ਆਪਣੇ ਹਰੇਕ ਮੋਰਨੀ ਦਸਤਾਰ ਦੇ ਲੜ ਜਿਹੜੇ ਕਿ ਨੇ ਚੌੜੇ ਕਰਕੇ ਲਗਾਉਣੇ ਆ। ਤੇ ਆਪਾਂ ਜਿਹੜੀ ਕਿ ਆਪਣੇ ਪੇਚਾਂ ਦਾ ਫਾਸਲਾ ਵੀ ਜਿਹੜਾ ਕਿ ਬਰਾਬਰ ਰੱਖਣਾ।
ਅਤੇ ਜਦੋਂ ਵੀ ਆਪਾਂ ਆਪਣੇ ਪੇਚਾਂ ਦੇ ਵਿੱਚ ਸਫਾਈ ਕਰਨੀ ਆ, ਜਿੱਥੋਂ ਆਪਾਂ ਨੋਜ਼ ਦੇ ਸੈਂਟਰ ਦੇ ਵਿੱਚੋਂ ਲੜ ਮੋੜਦੇ ਹਾਂ ਅਤੇ ਜਿੱਥੋਂ ਬੈਕ ਤੋਂ ਆਪਾਂ ਲੜ ਪਿੰਚ ਕਰਦੇ ਹਾਂ, ਨੋਜ਼ ਦੇ ਸੈਂਟਰ ਤੋਂ ਮੂਹਰੇ ਤੋਂ ਲੈ ਕੇ ਪਿੱਛੇ ਤੱਕ ਆਪਾਂ ਪ੍ਰੋਪਰ ਤਰੀਕੇ ਨਾਲ ਬਾਜ ਫੇਰਨਾ, ਕਿਉਂਕਿ ਜੇਕਰ ਆਪਾਂ ਨੋਕ ਤੋਂ ਲੈ ਕੇ ਬੈਕ ਤੱਕ ਆਪਾਂ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਬਾਜ ਫੇਰਾਂਗੇ ਤਾਂ ਹੀ ਆਪਣੇ ਪੇਚਾਂ ਦੇ ਜਿਹੜੀ ਕਿ ਪ੍ਰੋਪਰ ਤਰੀਕੇ ਨਾਲ ਸਫਾਈ ਆਵੇਗੀ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਆਪਣੀ ਦਸਤਾਰ ਸਜਾਉਣ ਦੇ ਵਿੱਚ, ਸਾਨੂੰ ਕਮੈਂਟਾਂ ਦੇ ਵਿੱਚ ਜਿਹੜਾ ਕਿ ਜ਼ਰੂਰ ਦੱਸਣਾ, ਅਸੀਂ ਉਸ ਪ੍ਰੋਬਲਮ ਦੀ ਸੋਲਿਊਸ਼ਨ ਦੇ ਉੱਤੇ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣੇ ਜਿਹੜੇ ਕਿ ਆ ਮੋਰਨੀ ਦਸਤਾਰ ਦੇ ਪੰਜ ਲੜ ਜਿਹੜੇ ਕਿ ਪੂਰੇ ਕੰਪਲੀਟ ਕਰ ਲਏ ਨੇ। ਅਤੇ ਆਪਾਂ ਆਪਣੀ ਮੋਰਨੀ ਦਸਤਾਰ ਜਿਹੜੀ ਕਿ ਸ਼ੇਪ ਜਿਹੜੀ ਕਿ ਅੱਗੇ ਵੱਲ ਨੂੰ ਉਹਦੀ ਚੁੰਝ ਤਿੱਖੀ ਰੱਖਣੀ ਆ। ਅਤੇ ਕਈ ਵਾਰ ਕੀ ਕਰਦੇ ਆ, ਮੋਰਨੀ ਦਸਤਾਰ ਸਜਾਉਂਦੇ ਪਰ ਉਹਨਾਂ ਦੀ ਮੋਰਨੀ ਦਸਤਾਰ ਜਿਹੜੀ ਕਿ ਮਿੱਡੀ ਹੁੰਦੀ ਆ। ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਦਸਤਾਰ ਆਪਾਂ ਮੋਰਨੀ ਸਜਾ ਰਹੇ ਹਾਂ ਤਾਂ ਦਸਤਾਰ ਦੀ ਜਿਹੜੀ ਕਿ ਨੋਕ ਤਿੱਖੀ ਹੋਣੀ ਚਾਹੀਦੀ ਆ। ਅਤੇ ਆਪਾਂ ਜਦੋਂ ਹੁਣ ਆਪਾਂ ਆਪਣਾ ਛੇਵਾਂ ਲੜ ਲਗਾਉਣਾ ਹੋਵੇ, ਉਸੇ ਤਰ੍ਹਾਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਉੱਪਰੋਂ ਚੌਥਾ ਲੜ ਲਗਾਇਆ ਸੀਗਾ, ਉਸ ਲੜ ਨੂੰ ਆਪਾਂ ਚੌਥੇ ਲੜ ਦੇ ਜਿਹੜਾ ਕਿ ਬਰਾਬਰ ਲੈ ਕੇ ਆਉਣਾ। ਲੜ ਨੂੰ ਬਰਾਬਰ ਲਿਆਉਣ ਤੋਂ ਬਾਅਦ ਨੋਜ਼ ਦੇ ਸੈਂਟਰ ਦੇ ਵਿੱਚ ਆਪਾਂ ਲੜ ਨੂੰ ਮੋੜਾਂਗੇ। ਮੋੜ ਕੇ ਲੜ ਨੂੰ ਆਪਾਂ ਜਿਹੜੇ ਕਿ ਥੋੜ੍ਹਾ ਜਿਹਾ ਚੌੜਾ ਕਰਕੇ ਆਪਾਂ ਆਪਣੇ ਛੇਵੇਂ ਲੜ ਦੀ ਇੱਕ ਟਾਈਪ ਮਤਲਬ ਪੱਟੀ ਬਣਾ ਲਾਂਗੇ। ਪੱਟੀ ਬਣਾਉਣ ਦਾ ਮਤਲਬ ਆਪਾਂ ਲੜ ਨੂੰ ਲੜ ਦੀ ਇੱਕ ਤਹਿ ਮਾਰ ਲਾਂਗੇ। ਤਹਿ ਮਾਰਨਾ ਇਹ ਫਾਇਦਾ ਹੁੰਦਾ ਕਿ ਜਿਹੜਾ ਕਿ ਆਪਣਾ ਲੜ ਐਂਡ ਤੱਕ ਜਿਹੜੀ ਕਿ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਅਤੇ ਉਸੇ ਤਰ੍ਹਾਂ ਆਪਾਂ ਆਪਣੀ ਛੇਵੇਂ ਲੜ ਨੂੰ ਵੀ ਨੋਜ਼ ਦੇ ਸੈਂਟਰ ਦੇ ਵਿੱਚ ਮੋੜਨ ਤੋਂ ਬਾਅਦ ਆਪਾਂ ਜਿਹੜੀ ਕਿ ਲੜ ਦੀ ਇੱਕ ਪੱਟੀ ਬਣਾ ਕੇ, ਲੜ ਦੀ ਇੱਕ ਤਹਿ ਮਾਰ ਕੇ, ਲੜ ਨੂੰ ਟਾਈਟ ਕਰਕੇ ਆਪਾਂ ਆਪਣਾ ਛੇਵਾਂ ਲੜ ਲਗਾ ਦਾਂਗੇ। ਅਤੇ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ Facebook page 'ਤੇ ਦੇਖ ਰਹੇ ਨੇ, ਉਹ ਸਾਡੇ Facebook page ਨੂੰ ਜਿਹੜੀ ਕਿ ਫੋਲੋ ਜ਼ਰੂਰ ਕਰਿਓ। ਅਤੇ ਆਪਾਂ ਆਪਣੇ ਜਿਹੜੇ ਕਿ ਮੋਰਨੀ ਦਸਤਾਰ ਦੇ ਆਪਣੇ ਛੇ ਲੜ ਪੂਰੇ ਲਗਾ ਦਿੱਤੇ ਨੇ। ਅਤੇ ਜਦੋਂ ਵੀ ਆਪਾਂ ਆਪਣੀ ਮੋਰਨੀ ਦਸਤਾਰ ਸਜਾਉਣੀ ਆ, ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਜਿੱਥੇ ਆਪਣੇ ਉੱਪਰਲੇ ਪੇਚਾਂ ਦਾ ਫਾਸਲਾ ਵੀ ਬਰਾਬਰ ਹੋਣਾ ਚਾਹੀਦਾ ਅਤੇ ਥੱਲੜਲੇ ਪੇਚਾਂ ਦਾ ਫਾਸਲਾ ਵੀ ਬਰਾਬਰ ਹੋਣਾ ਚਾਹੀਦਾ। ਅਤੇ ਮੋਰਨੀ ਦਸਤਾਰ ਦੀ ਜਿਹੜੀ ਕਿ ਆਪਾਂ ਜਦੋਂ ਵੀ ਹਰੇਕ ਲੜ ਲਗਾਉਂਦੇ ਹਾਂ, ਇਹ ਗੱਲ ਦਾ ਧਿਆਨ ਜ਼ਰੂਰ ਰੱਖਿਓ ਵੀ ਜਦੋਂ ਵੀ ਆਪਾਂ ਆਪਣੇ ਮੋਰਨੀ ਦਸਤਾਰ ਦੇ ਲੜ ਲਗਾਉਂਦੇ ਹਾਂ, ਉਹਦੇ ਲੜ ਜਿਹੜੇ ਕਿ ਮੋਰਨੀ ਦਸਤਾਰ ਦੇ ਲੜ ਆਪਣੇ ਪਤਲੇ ਹੋਣੇ ਚਾਹੀਦੇ ਨੇ, ਮੋਰਨੀ ਦਸਤਾਰ ਦੇ ਲੜ ਆਪਣੇ ਮੋਟੇ ਨਹੀਂ ਹੋਣੇ ਚਾਹੀਦੇ। ਅਤੇ ਪੇਚਾਂ ਦਾ ਫਾਸਲਾ ਵੀ ਆਪਣੇ ਮੋਰਨੀ ਦਸਤਾਰ ਦੇ ਜਿਹੜੇ ਕਿ ਬਰਾਬਰ ਹੋਣਾ ਚਾਹੀਦਾ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣੇ ਲੜਾਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਫਾਈ ਕੀਤੀ ਆ। ਸਫਾਈ ਕਰਨ ਤੋਂ ਬਾਅਦ ਜਦੋਂ ਹੁਣ ਆਪਾਂ ਅਤੇ ਜਦੋਂ ਹੁਣ ਆਪਾਂ ਆਪਣਾ ਜਿਹੜੇ ਕਿ ਕਲਗੀ ਲੜ ਲਗਾਉਣਾ, ਆਪਾਂ ਜਿਹੜਾ ਕੀ ਆ ਹਰੇਕ ਲੜ ਜਿਹੜੇ ਕਿ ਨੋਜ਼ ਦੇ ਸੈਂਟਰ ਦੇ ਵਿੱਚ ਮੋੜਨੇ ਆ। ਅਤੇ ਜਦੋਂ ਹੁਣ ਆਪਾਂ ਆਪਣਾ ਕਲਗੀ ਲੜ ਲਗਾਉਣਾ, ਲੜ ਨੂੰ ਜਿਹੜਾ ਕਿ ਨੋਜ਼ ਦੇ ਸੈਂਟਰ ਦੇ ਵਿੱਚ ਪੱਗ ਪਿੰਨ ਨੂੰ ਜਿਹੜਾ ਕਿ ਆਪਾਂ ਆਪਣੀ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ।
ਕਈ ਵੀਰ ਕੀ ਕਰਦੇ ਨੇ, ਉਹ ਪੱਗ ਪਿੰਨ ਨੂੰ ਨੂਰ ਦੇ ਸੈਂਟਰ ਦੇ ਵਿੱਚ ਨਹੀਂ ਲਗਾਉਂਦੇ, ਫਿਰ ਕਹਿੰਦੇ ਵੀ ਸਾਡਾ ਤਾਂ ਟੇਢਾ ਲੱਗ ਗਿਆ। ਤਾਂ ਜਦੋਂ ਵੀ ਆਪਾਂ ਆਪਣਾ ਪੱਗ ਪਿੰਨ ਲਗਾਉਣਾ ਤਾਂ ਲੜ ਨੂੰ ਜਿਹੜੇ ਕਿ ਨੂਰ ਦੇ ਸੈਂਟਰ ਦੇ ਵਿੱਚ ਲਗਾਉਣਾ। ਅਤੇ ਜਦੋਂ ਵੀ ਆਪਾਂ ਆਪਣੇ ਪੇਚਾਂ ਦੇ ਵਿੱਚ ਸਫਾਈ ਕਰਨੀ ਆ, ਪਹਿਲਾਂ ਆਪਾਂ ਬਾਜ ਅੱਗੇ ਤੋਂ ਪਿੱਛੇ ਵੱਲ ਨੂੰ ਫੇਰਾਂਗੇ, ਫਿਰ ਬਾਜ ਨੂੰ ਪਿੱਛੇ ਤੋਂ ਅੱਗੇ ਵੱਲ ਨੂੰ ਫੇਰਾਂਗੇ। ਉਸ ਨਾਲ ਜਦੋਂ ਆਪਾਂ ਬਾਜ ਨੂੰ ਅੱਗੇ ਤੋਂ ਪਿੱਛੇ ਵੱਲ ਨੂੰ ਫੇਰਦੇ ਹਾਂ, ਉਸ ਨਾਲ ਆਪਣੇ ਪੇਚੇ ਦੇ ਵਿੱਚ ਜਿਹੜੇ ਕੀ ਆ ਪ੍ਰੋਪਰ ਤਰੀਕੇ ਨਾਲ ਚੰਗੀ ਤਰ੍ਹਾਂ ਆਪਣੇ ਪੇਚ ਜਿਹੜੇ ਕੀ ਆ ਸਾਫ਼ ਹੋ ਜਾਂਦੇ ਨੇ ਅਤੇ ਆਪਣੀ ਦਸਤਾਰ ਦੇਖਣ ਨੂੰ ਵੀ ਜਿਹੜੀ ਕੀ ਆ ਸੋਹਣੀ ਲੱਗਦੀ ਆ। ਅਤੇ ਜਦੋਂ ਹੁਣ ਆਪਾਂ ਪੱਗ ਪਿੰਨ ਲਗਾਉਣਾ, ਪੱਗ ਪਿੰਨ ਆਪਾਂ ਜਿਹੜਾ ਕਿ ਨੂਰ ਦੇ ਸੈਂਟਰ ਦੇ ਵਿੱਚ ਲਗਾਵਾਂਗੇ। ਪੱਗ ਪਿੰਨ ਨੂੰ ਆਪਾਂ ਜਿਹੜਾ ਕਿ ਨੂਰ ਦੇ ਸੈਂਟਰ ਦੇ ਵਿੱਚ ਲਗਾਉਣ ਤੋਂ ਬਾਅਦ ਜਿਹੜਾ ਆਪਣਾ ਲੜ ਆ, ਪੱਗ ਪਿੰਨ ਨੂੰ ਆਪਾਂ ਨੂਰ ਦੇ ਸੈਂਟਰ ਵਿੱਚ ਲਗਾਉਣ ਤੋਂ ਬਾਅਦ ਨੱਕ ਦੀ ਸੇਧ ਦੇ ਵਿੱਚ ਪੱਗ ਪਿੰਨ, ਜਦੋਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਪੱਗ ਪਿੰਨ ਹਮੇਸ਼ਾ ਆਪਾਂ ਨੂਰ ਦੇ ਸੈਂਟਰ ਦੇ ਵਿੱਚ ਹੀ ਲਗਾਉਣਾ। ਪੱਗ ਪਿੰਨ ਬਾਹਲਾ ਸੱਜੇ ਪਾਸੇ ਨੂੰ ਖੱਬੇ ਪਾਸੇ ਨੂੰ ਨਹੀਂ ਲਗਾਉਣਾ। ਪੱਗ ਪਿੰਨ ਨੂਰ ਦੇ ਸੈਂਟਰ ਦੇ ਵਿੱਚ ਲਗਾਉਣ ਤੋਂ ਬਾਅਦ ਲੜ ਦੀ ਇੱਕ ਟਾਈਪ ਆਪਾਂ ਤੈਅ ਮਾਰ ਲੈਣੀ ਆ। ਲੜ ਦੀ ਤੈਅ ਮਾਰਨ ਤੋਂ ਬਾਅਦ ਉੱਪਰ ਨੂੰ ਅਤੇ ਥੱਲੇ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ, ਅਤੇ ਜਦੋਂ ਵੀ ਆਪਾਂ ਹਰੇਕ ਦਸਤਾਰ ਸਜਾਉਣੀ, ਚਾਹੇ ਜਿਹੜੀ ਮਰਜ਼ੀ ਸਟਾਈਲ ਦੀ ਦਸਤਾਰ ਹੋਵੇ, ਆਪਾਂ ਅੱਖਾਂ ਤੋਂ ਵੀ ਪਰਹੇਜ਼ ਕਰਨਾ। ਕਈ ਵਾਰ ਅਸੀਂ ਜਿਹੜੇ ਕਿ ਦਸਤਾਰ ਦਾ ਇੱਕ ਲੜ ਉਹਦੀ ਵੀਰ ਦੀ ਅੱਖ 'ਤੇ ਹੁੰਦਾ ਅਤੇ ਦੂਜਾ ਲੜ ਅੱਖ ਤੋਂ ਵੱਧ ਹੁੰਦਾ, ਅੱਖ ਤੋਂ ਵੱਧ ਹੁੰਦਾ। ਅਤੇ ਜਦੋਂ ਵੀ ਆਪਾਂ ਹਰੇਕ ਦਸਤਾਰ ਸਜਾਉਣੀ ਹੈ, ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਇੱਕ ਲੜ ਐਵੇਂ ਨਹੀਂ ਹੋਣਾ ਚਾਹੀਦਾ, ਵੀ ਆਪਣੀ ਜਿਹੜੀ ਕਿ ਦਸਤਾਰ ਦੋਨੇ ਅੱਖਾਂ ਤੋਂ ਬਰਾਬਰ ਹੋਣੀ ਚਾਹੀਦੀ ਆ। ਅਤੇ ਜਦੋਂ ਹੁਣ ਆਪਾਂ ਆਪਣਾ ਕਲਗੀਧਰ ਲਗਾਉਣਾ, ਉਹ ਵੀ ਉਸੇ ਤਰ੍ਹਾਂ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ। ਪਿੰਚ ਕਰਕੇ ਚੰਗੀ ਤਰ੍ਹਾਂ ਬਾਜ ਫੇਰ ਕੇ ਇਹ ਤੋਂ ਬਾਅਦ ਲੜ ਨੂੰ ਪੱਗ ਪਿੰਨ ਦੇ ਥੱਲੇ ਲਿਆ ਕੇ ਜਿਹੜਾ ਕੀ ਆ ਲੜ ਨੂੰ ਆਪਾਂ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ। ਲੜ ਨੂੰ ਸੱਜੇ ਪਾਸੇ ਵੱਲ ਨੂੰ ਘੁਮਾਉਣ ਤੋਂ ਬਾਅਦ ਜਿੰਨੀ ਕੁ ਆਪਾਂ ਆਪਣੀ ਕਲਗੀ ਦੀ ਚੌੜਾਈ ਰੱਖਣੀ, ਉਨੀ ਕੁ ਚੌੜਾਈ ਰੱਖਦੇ ਹੋਏ ਲੜ ਨੂੰ ਆਪਾਂ ਉੱਥੇ ਦੱਬ ਦਾਂਗੇ। ਕਈ ਵੀ ਕਈ ਵਾਰ ਜਿਹੜੇ ਕਿ ਲੜ ਕਈ ਵਾਰ ਛੋਟਾ ਵੀ ਆ ਜਾਂਦਾ, ਉੱਤੇ ਪੱਗ ਪਿੰਨ ਵੀ ਲਗਾ ਸਕਦੇ ਨੇ। ਅਤੇ ਆਪਾਂ ਜਦੋਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀਗਾ ਉਹਨੂੰ ਚੰਗੀ ਤਰ੍ਹਾਂ ਖਿੱਚ ਕੇ ਆਪਾਂ ਲੜ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਖਿਲਾਰ ਲਾਂਗੇ। ਲੜ ਨੂੰ ਖਿਲਾਰਨ ਤੋਂ ਬਾਅਦ ਆਪਾਂ ਬਾਜ ਦੀ ਵਰਤੋਂ ਕਰਨੀ ਆ ਉਦੋਂ, ਅਤੇ ਲੜ ਨੂੰ ਚੰਗੀ ਤਰ੍ਹਾਂ ਸੱਜੇ ਪਾਸਿਓਂ ਅਤੇ ਖੱਬੇ ਪਾਸਿਓਂ ਆਪਾਂ ਆਪਣਾ ਸਿਰ ਜਿਹੜਾ ਕਿ ਪ੍ਰੋਪਰ ਤਰੀਕੇ ਨਾਲ ਕਵਰ ਕਰਾਂਗੇ। ਜਦੋਂ ਆਪਾਂ ਆਪਣਾ ਸਿਰ ਜਿਹੜੀ ਕਿ ਬਾਜ ਨਾਲ ਕਵਰ ਕਰਦੇ ਹਾਂ, ਉਸਦਾ ਇਹ ਫਾਇਦਾ ਹੁੰਦਾ ਕਿ ਜਦੋਂ ਵੀ ਆਪਾਂ ਆਪਣਾ ਸਿਰ ਬਾਜ ਨਾਲ ਕਵਰ ਕਰਦੇ ਹਾਂ, ਜਿਹੜੇ ਕਿ ਆਪਣੀ ਆਪਾਂ ਆਪਣਾ ਜਦੋਂ ਸਿਰ ਢੱਕਦੇ ਹਾਂ ਤਾਂ ਆਪਣਾ ਸਿਰ ਵੀ ਜਿਹੜੀ ਕਿ ਸਫਾਈ ਨਾਲ ਢਕਿਆ ਜਾਂਦਾ। ਅਤੇ ਆਪਾਂ ਆਪਣਾ ਸਿਰ ਪ੍ਰੋਪਰ ਤਰੀਕੇ ਨਾਲ ਢੱਕਣ ਤੋਂ ਬਾਅਦ ਅਤੇ ਆਪਾਂ ਜਿਹੜੇ ਕਿ ਲੜ ਬੈਕ ਤੋਂ ਜ਼ਰੂਰ ਖਿੱਚ ਲੈਣਾ, ਕਿ ਜਦੋਂ ਆਪਾਂ ਲੜ ਨੂੰ ਬੈਕ ਤੋਂ ਖਿੱਚ ਲੈਂਦੇ ਹਾਂ, ਉਦੋਂ ਜਿਹੜਾ ਆਪਾਂ ਸਿਰ ਕਵਰ ਕੀਤਾ ਉਹ ਟਾਈਟ ਹੋ ਜਾਂਦਾ। ਅਤੇ ਤੁਸੀਂ ਦੇਖ ਸਕਦੇ ਹੋ ਆਪਾਂ ਸੱਜੇ ਪਾਸਿਓਂ ਅਤੇ ਖੱਬੇ ਪਾਸਿਓਂ ਪ੍ਰੋਪਰ ਤਰੀਕੇ ਨਾਲ ਜਿਹੜਾ ਕੀ ਆ ਸਿਰ ਢੱਕਣਾ, ਅਤੇ ਕਿਤੋਂ ਵੀ ਆਪਣਾ ਸਿਰ ਨੰਗਾ ਨਹੀਂ ਹੋਣਾ ਚਾਹੀਦਾ, ਚਾਹੇ ਤੁਸੀਂ ਜਿਹੜੀ ਮਰਜ਼ੀ ਦਸਤਾਰ ਸਜਾ ਰਹੇ ਹੋ। ਅਤੇ ਜਦੋਂ ਵੀ ਆਪਾਂ ਮੋਰਨੀ ਦਸਤਾਰ ਸਜਾਉਣੀ ਆ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਉਹਨਾਂ ਦੇ ਪੇਚਾਂ ਦੇ ਫਾ ਫਾਸਲੇ ਵੀ ਬਰਾਬਰ ਹੋਣੇ ਚਾਹੀਦੇ ਨੇ ਅਤੇ ਪੇ ਅਤੇ ਪੇਚਾਂ ਦੀ ਜਿਹੜੀ ਕਿ ਮੋਟਾਈ ਬਾਹਲੇ ਮੋਟੇ ਨਹੀਂ ਹੋਣੇ ਚਾਹੀਦੇ ਪੇਚ, ਪੇਚ ਜਿਹੜੀ ਕਿ ਆਪਣੇ ਪਤਲੇ ਹੋਣੇ ਚਾਹੀਦੇ ਨੇ। ਅਤੇ ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ ਸਾਡੀ ਇਹ ਵੀਡੀਓ ਸਾਡੇ Facebook page ਤੇ ਦੇਖ ਰਹੇ ਹੋ ਤਾਂ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਜਦੋਂ ਆਪਾਂ ਬੈਕ ਸਾਈਡ ਆਪਾਂ ਸੱਜੇ ਪਾਸੇ ਤੋਂ ਖੱਬੇ ਪਾਸੇ ਮੁੜ ਕੇ ਚੰਗੀ ਤਰ੍ਹਾਂ ਲਗਾ ਦੇਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।